ਕੰਗਣਾ ਰਣੌਤ, ਕੰਗਣਾ ਰਣੌਤ, ਕੰਗਣਾ ਰਣੌਤ। ਬੀਜੇਪੀ ਚੋਂ ਨੂੰ ਬਾਹਰ ਕੱਢੋ, ਬੀਜੇਪੀ ਚੋਂ ਨੂੰ ਬਾਹਰ ਕੱਢੋ।
ਮੈਂ ਖਾ ਕੇ ਫਿਰ ਮੁਨਕਰ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਹਾ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਵਿਸ਼ਵਾਸ ਨਹੀਂ ਕੀਤਾ।
ਟੀਵੀ ਦੇਖ ਰਹੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਦੇ ਬਾਹਰ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਖਾਲਸਾ ਸ਼ਤਾਬਦੀ ਕਮੇਟੀ ਵੱਲੋਂ ਤੇ ਹਰੇਕ ਜਥੇ ਹੋਰਾਂ ਜਥੇਬੰਦੀਆਂ ਵੱਲੋਂ ਜਿਹੜਾ ਹੈ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਹੜੀ ਕੰਗਨਾ ਰਣੌਤ ਦੀ ਜਿਹੜੀ ਫਿਲਮ ਆ ਰਹੀ ਹੈ ਐਮਰਜੈਂਸੀ ਨੂੰ ਲੈ ਕੇ, ਅੱਜ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਅੱਜ ਦੁਖਾਂਤ ਸਾਹਿਬ ਦੇ ਚੌਂਕ ਵਿਖੇ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ।
ਕੰਗਣਾ ਰਣੌਤ ਮੁਰਦਾਬਾਦ। ਐਮਰਜੈਂਸੀ ਫਿਲਮ ਤੇ ਬੈਨ ਲਗਾਓ, ਐਮਰਜੈਂਸੀ ਫਿਲਮ ਤੇ ਬੈਨ ਲਗਾਓ, ਐਮਰਜੈਂਸੀ ਫਿਲਮ ਤੇ ਬੈਨ ਲਗਾਓ। ਕੰਗਣਾ ਰਣੌਤ ਮੁਰਦਾਬਾਦ, ਕੰਗਣਾ ਰਣੌਤ ਮੁਰਦਾਬਾਦ।
ਦੀ ਫਿਲਮ ਨੂੰ ਲੈ ਕੇ ਤੁਸੀਂ ਦੇਖਦੇ ਹੋ ਵਿਵਾਦਾਂ 'ਚ ਹਮੇਸ਼ਾ ਉਹ ਰਹਿੰਦੀ ਹੈ, ਸਿੱਖ ਭਾਵਨਾਵਾਂ ਨੂੰ ਕਈ ਵਾਰ ਠੇਸ ਪਹੁੰਚਾ ਚੁੱਕੀ ਹੈ, ਉਹਨਾਂ ਤੇ ਕੀ ਕਹਿਣਾ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਜਦੋਂ ਕਿਸੇ ਨੂੰ ਕੋਈ ਬੰਦਾ ਪੁੱਛਦਾ ਨਹੀਂ ਨਾ, ਉਹ ਕੋਈ ਨਾ ਕੋਈ ਇਹੋ ਜਿਹਾ ਕਰਤੱਵ ਜ਼ਰੂਰ ਕਰਦੀ ਹੈ ਕਿ ਮੈਨੂੰ ਵਾਰ-ਵਾਰ ਮੈਂ ਲੋਕਾਂ ਦੇ ਵਿੱਚ ਫੇਮਸ ਹੋਵਾਂ। ਪਰ ਇਹਨੂੰ ਸਭ ਤੋਂ ਪਹਿਲਾਂ ਕਿ ਇਹੀ ਹੈ ਕਿ ਇਹਨੂੰ ਪਰਾ ਕਰਨ ਦਾ ਕਿ ਇਹਦੇ ਵੱਲ ਗੌਰ ਹੀ ਨਾ ਕੀਤੀ ਜਾਵੇ। ਪਰ ਕਿਤੇ ਨਾ ਕਿਤੇ ਇਹਦੀ ਇਹ ਵੀ ਹੈ ਕਿ ਜਦੋਂ ਇਹ ਪੰਜਾਬ ਨੂੰ ਟਾਰਗੇਟ ਕਰਦੀ ਹੈ ਜਾਂ ਸਿੱਖ ਭਾਵਨਾ ਨੂੰ ਟਾਰਗੇਟ ਕਰਦੀ ਹੈ, ਤੇ ਇਹਨੂੰ ਮੈਨੂੰ ਇਹੀ ਲੱਗਦਾ ਹੈ ਕਿ ਕਿਤੇ ਇਹਦਾ ਵੀ ਟਾਈਮ ਨੇੜੇ ਨਾ ਹੋਵੇ।
ਖਾੜਕੂਵਾਦ ਨੇ ਵਿੱਚੋਂ ਦਿਖਾਇਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਿਖਾਏ ਆ। ਐਮਰਜੈਂਸੀ ਦੇ ਟਾਈਮ ਤੇ ਨਾ ਸੰਤ ਜਰਨੈਲ ਸਿੰਘ ਸੀ ਤੇ ਨਾ ਕੋਈ ਖਾੜਕੂਵਾਦ ਸੀ। ਇਹਨੇ ਖਾੜਕੂਵਾਦ ਦਿਖਾ ਕੇ ਸਿਰਫ ਸਿੱਖਾਂ ਦੇ ਜ਼ੁਲਮਾਂ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਕੀਤੀ। ਇਹ ਸਿੱਖਾਂ ਨੂੰ ਭੜਕਾ ਰਹੀ ਹੈ ਔਰ ਸੈਂਟਰ ਸਾਰੇ ਮੁਲਕ 'ਚ ਦਿਖਾ ਰਹੀ ਹੈ ਵੀ ਸਿੱਖ ਉਗਰਵਾਦੀ ਨੇ, ਅੱਤਵਾਦੀ ਨੇ। ਹਰ ਵਾਰੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਭਾਵਨਾਵਾਂ ਨੇ ਕਿ ਹਰ ਇੱਕ ਇਸਤਰੀ ਨੂੰ ਅਸੀਂ ਬੇਟੀ ਦੇ ਸਮਾਨ ਜਾਂ ਭੈਣ ਦੇ ਸਮਾਨ ਜਾਂ ਮਾਂ ਦੇ ਸਮਾਨ ਸਮਝਦੇ ਹਾਂ, ਪਰ ਸਾਡੀਆਂ ਬੇਟੀਆਂ ਨੂੰ, ਮਾਵਾਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਦੇ ਬਿਆਨ ਦੇ ਰਹੇ ਹਾਂ ਅਤੇ ਸਾਡਾ ਸੁਸਾਇਟੀ ਦੇ ਵਿੱਚ ਪ੍ਰਭਾਵ ਕੀ ਪੈ ਰਿਹਾ। ਇੱਕ ਪਾਸੇ ਸਾਡੀ ਬੇਟੀ ਹੈਗੀ ਜਿਹੜੀ ਵਿਨੇਸ਼ ਫੋਗਾਟ, ਜਿਸ ਨੇ ਹੁਣੇ ਹੀ ਓਲੰਪਿਕ ਦੇ ਵਿੱਚ ਗੋਲਡ ਜਿੱਤਿਆ ਸੀ। ਭਾਵੇਂ ਉਹ ਰਾਜਨੀਤੀ ਦੀ ਭੇਂਟ ਚੜ੍ਹ ਚੜ੍ਹ ਗਈ ਹੈ, ਪਰ ਉਸ ਨੂੰ ਗੋਲਡ ਨਹੀਂ ਮਿਲਿਆ, ਪਰ ਫਿਰ ਵੀ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਉਸ ਬੇਟੀ ਦੇ ਪ੍ਰਤੀ ਬਹੁਤ ਸਤਿਕਾਰ ਹੈ, ਕਿਉਂਕਿ ਉਸਨੇ ਇੰਨੀ ਮਿਹਨਤ ਕੀਤੀ ਹੈ। ਬੇਸ਼ੱਕ ਉਹਦਾ ਸੌ ਗ੍ਰਾਮ weight ਵੱਧ ਹੋਣ ਕਰਕੇ ਇਹ ਇੱਕ ਰਾਜਨੀਤੀ ਵਾਲਾ ਪੁਆਇੰਟ ਹੈ, ਜਦੋਂ ਕਿ ਉਸ ਬੇਟੀ ਦੀ ਮਿਹਨਤ ਬਹੁਤ ਕੀਤੀ ਹੈ। ਇਸ ਤਰ੍ਹਾਂ ਦੀਆਂ ਬੇਟੀਆਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਪਰ ਜਿਨ੍ਹਾਂ ਨੇ ਜ਼ਹਿਰ ਉਗਲਣ ਦੀ ਕੋਸ਼ਿਸ਼ ਕੀਤੀ ਹੋਈ ਹੈ, ਉਹ ਸਤਿਕਾਰ ਅਸੀਂ ਉਹਨਾਂ ਦਾ ਵੀ ਕਰਦੇ ਹਾਂ, ਪਰ ਉਹਨਾਂ ਨੂੰ ਥੋੜ੍ਹੀ ਜਿਹੀ ਸਾਰਿਆਂ ਦੀ ਭਾਵਨਾ ਨੂੰ ਸਮਝਣਾ ਚਾਹੀਦਾ ਹੈ।
ਕਿਉਂਕਿ ਜੇ ਤੁਸੀਂ ਸੁਸਾਇਟੀ ਦੇ ਵਿੱਚ ਰਹਿਣਾ ਹੈ, ਹੁਣ ਤੁਸੀਂ ਜੇ ਤੁਸੀਂ ਕੋਈ ਫਿਲਮ ਬਣਾ ਰਹੇ ਹੋ ਜਿਹੜੀ ਐਮਰਜੈਂਸੀ ਬਣਾਈ ਹੈ, ਤੁਸੀਂ ਫਿਲਮ ਐਸੀ ਵੀ ਬਣਾ ਸਕਦੇ ਹੋ ਜਿਹਦੇ ਨਾਲ ਸਾਡੇ ਦੇਸ਼ ਦੇ ਵਿੱਚ ਸਾਰੇ ਭਾਈਚਾਰੇ ਨਾਲ ਰਹਿਣ, ਸਦਭਾਵਨਾ ਨਾਲ ਰਹਿਣ, ਸਾਰੇ ਪਿਆਰ ਨਾਲ ਰਹਿਣ, ਇੱਕ ਭਾਈਚਾਰੇ ਦਾ ਵਾਤਾਵਰਨ ਬਣੇ। ਪਰ ਤੁਸੀਂ ਇਸ ਤਰ੍ਹਾਂ ਦੀ ਫਿਲਮ ਬਣਾਉਂਦੇ ਕਿਉਂ ਜਿਹਦੇ ਨਾਲ ਤੁਸੀਂ ਜ਼ਹਿਰ ਘੋਲਦੇ ਹੋ ਲੋਕਾਂ ਦੇ ਵਿੱਚ, ਆਪਸ ਦੇ ਵਿੱਚ ਭਾਈ ਭਾਈ ਨੂੰ ਲੜਾ ਰਹੇ ਹੋ ਅਤੇ ਸਾਰਾ ਵਾਤਾਵਰਨ ਖਰਾਬ ਹੋ ਰਿਹਾ। ਪਹਿਲੇ ਹੀ ਸਾਡੇ ਪੰਜਾਬ ਨੇ ਬਹੁਤ ਸੰਤਾਪ ਝੱਲਿਆ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਕਿੰਨੇ ਬੁਰਾ ਹਾਲ ਹੋਇਆ ਸੀਗਾ ਸਾਰਿਆਂ ਦਾ, ਇਕੱਲੇ ਸਿੱਖ ਨਹੀਂ ਦੂਸਰੇ ਲੋਕਾਂ ਦਾ ਵੀ ਉਹਦੇ 'ਚ ਬਹੁਤ ਘਾਣ ਹੋਇਆ ਸੀ। ਪਰ ਅਸੀਂ ਚਾਹੁੰਦੇ ਹਾਂ ਕਿ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਬਣਨ, ਇਸ ਤਰ੍ਹਾਂ ਦੇ ਨਾਟਕ ਹੋਣ, ਇਸ ਤਰ੍ਹਾਂ ਦੀਆਂ ਕਿਤਾਬਾਂ ਛਪਣ ਜਿਨ੍ਹਾਂ ਦੇ ਵਿੱਚ ਭਾਈਚਾਰਾ ਵਧੇ ਨਾ ਕਿ ਘਟੇ।
ਸਿੱਖ ਸਰਬੱਤ ਦਾ ਭਲਾ ਮੰਗਦੇ ਨੇ, ਇਸ ਲਈ ਬਸ ਮੁੱਕਦੀ ਗੱਲ ਹੈ, ਜਦੋਂ ਸਿੱਖ ਸਰਬੱਤ ਦਾ ਭਲਾ ਮੰਗਦਾ ਤੇ ਇਸ ਕਰਕੇ ਸਾਨੂੰ ਇਹ ਹੈ ਜ਼ਰੂਰੀ ਬਾਤ, ਕਿਉਂਕਿ ਸਿੱਖਾਂ ਦੇ ਤੁਸੀਂ ਰੋਜ਼ਾਨਾ ਦੇਖਦੇ ਹੋ, ਰੋਜ਼ਾਨਾ ਅਰਦਾਸ ਕਰਦਾ ਕਿ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਇਸ ਕਰਕੇ ਹਰਮੰਦਰ ਸਾਹਿਬ ਤੇ ਵੀ ਅਟੈਕ ਹੋਇਆ ਤੇ ਬਾਰ-ਬਾਰ ਇਹ ਕੀਤਾ ਜਾਂਦਾ। ਸੋ ਮੈਂ ਸਾਡੇ ਕੋਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਇਹ ਕੰਗਨਾ ਰਣੌਤ ਹੈ, ਇਹ ਸ਼ੁਰੂ ਤੋਂ ਲੈ ਕੇ ਹਮੇਸ਼ਾ ਹੀ ਪੰਜਾਬ ਦੇ ਸਿੱਖਾਂ ਦੇ, ਖਾਸ ਕਰਕੇ ਕਿਸਾਨੀ ਅੰਦੋਲਨ ਦੇ ਹਮੇਸ਼ਾ ਵਰਖਲਾਫ ਹੀ ਇਹਨੇ ਬੋਲਿਆ ਔਰ ਬਹੁਤ ਜ਼ਿਆਦਾ ਜ਼ਹਿਰ ਉਗਲਦਾ, ਜਿਹੜਾ ਕਿ ਬਰਦਾਸ਼ਤ ਕਰਨ ਜੋਗਾ ਨਹੀਂ ਹੈ। ਮੈਂ ਬੇਨਤੀ ਕਰਾਂਗਾ ਜੇ ਪੀ ਨੱਡਾ ਜੀ, ਅਮਿਤ ਸ਼ਾਹ ਜੀ, ਜਿਹੜੇ ਬੀਜੇਪੀ ਦੇ ਇਹਨਾਂ ਨੇ ਲੀਡਰ, ਜਿਹੜੇ ਇਹਨਾਂ ਨੇ ਇਹਨੂੰ ਟਿਕਟ ਦੇ ਕੇ ਮੰਡੀ ਤੋਂ ਇਹਨੂੰ ਐਮਪੀ ਬਣਾਇਆ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇਹਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਤਾਂ ਕਿ ਜੋ ਪੰਜਾਬ ਦਾ ਆਪਸੀ ਮਾਹੌਲ ਹੈ, ਭਾਈਚਾਰੇ ਦਾ, ਹਿੰਦੂ ਸਿੱਖ ਏਕਤਾ ਦਾ ਮਾਹੌਲ ਹੈ, ਉਹਨੂੰ ਖਰਾਬ ਨਾ ਕੀਤਾ ਜਾਵੇ ਔਰ ਇਸ ਤੇ ਛੇਤੀ ਤੋਂ ਛੇਤੀ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਇਹੋ ਜਿਹੀਆਂ ਗੱਲਾਂ ਹੋਰ ਕੋਈ ਦੂਜਾ ਬੰਦਾ ਨਾ ਕਰ ਸਕੇ।
ਇਹੋ ਜਿਹੇ ਮਾਹੌਲ ਕਰਕੇ ਕੰਗਨਾ ਰਣੌਤ ਨੂੰ ਲੱਗਦਾ ਕਿ ਮੈਂ ਫਿ- ਫਿਲਮ ਜਿਹੜੀ ਮੇਰੇ ਤੇ ਚੱਲ ਜੂਗੀ?
ਨਹੀਂ ਜੀ ਨਹੀਂ, ਪੰਜਾਬ ਤਾਂ ਬਹੁਤ ਮੁਸ਼ਕਲ ਹੈ। ਪੰਜਾਬ ਤਾਂ ਕੀ, ਹਿਮਾਚਲ 'ਚ ਵੀ ਮੈਂ ਸਵੇਰੇ ਦੇਖ ਰਿਹਾ ਸੀ, ਮੈਨੂੰ ਫੇਸਬੁੱਕ ਤੇ ਕਿਸੇ ਨੇ ਨਾਲ ਟੈਗ ਕੀਤੀ ਹੈ, ਹਿਮਾਚਲ ਵਾਲੇ ਵੀ ਆ ਗਏ ਨੇ ਇਹਦੇ ਬਹੁਤ ਜ਼ਿਆਦਾ ਵਿਰੋਧ ਦੇ ਵਿੱਚ। ਪੰਜਾਬ 'ਚ ਤਾਂ ਸਫਾਇਆ ਹੋਣਾ ਹੋਣਾ, ਹਿਮਾਚਲ 'ਚ ਹੀ ਹੋਏਗਾ ਔਰ ਪੂਰੇ ਇੰਡੀਆ 'ਚ ਹੀ ਹੋਏਗਾ ਜੀ। ਧੰਨਵਾਦ।
ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਰਜੈਂਸੀ ਫਿਲਮ ਤੇ ਬੈਨ ਲਗਾਓ, ਬੈਨ ਲਗਾਓ, ਬੈਨ ਲਗਾਓ। ਕੰਗਨਾ ਰਣੌਤ ਮੁਰਦਾਬਾਦ, ਕੰਗਨਾ ਰਣੌਤ ਦੀ ਐਮਪੀ ਮੈਂਬਰਸ਼ਿਪ ਖਤਮ ਕਰੋ, ਕੰਗਨਾ ਰਣੌਤ ਦੀ ਐਮਪੀ ਮੈਂਬਰਸ਼ਿਪ ਖਤਮ ਕਰੋ, ਕੰਗਨਾ ਰਣੌਤ ਮੁਰਦਾਬਾਦ। ਬੋਲੇ ਸੋ ਨਿਹਾਲ। ਦੇਗ ਤੇ ਪੰਥ ਕੀ ਜੂਲ ਤੇ ਨਿਸ਼ਾਨ ਰਹੇ, ਜੂਲ ਤੇ ਨਿਸ਼ਾਨ ਰਹੇ।
ਇੱਥੇ ਵਿਰੋਧ ਹੋ ਰਿਹਾ ਤੇ ਹੁਣ ਇੱਥੇ ਸੰਬੰਧਿਤ ਥਾਣਾ ਇੰਚਾਰਜ ਵੀ ਪਹੁੰਚੇ ਨੇ, ਮੰਗ ਪੱਤਰ ਲੈ ਰਹੇ ਨੇ।
ਬੋਲੇ ਸੋ ਨਿਹਾਲ। ਸੋ ਸਾਡੀ ਇਹ ਬੇਨਤੀ ਹੈ ਕਿ ਇਹਨਾਂ ਸਾਡੇ ਬੇਨਤੀ ਪੱਤਰਾਂ ਤੇ ਅਸਰ ਕੀਤਾ ਜਾਵੇ, ਕਿਉਂਕਿ ਜੇਕਰ ਫਿਲਮ ਲੱਗੀ ਤਾਂ ਫਿਲਮ ਦਾ ਵਿਰੋਧ ਰੱਜ ਕੇ ਹੋਏਗਾ, ਥਾਂ ਥਾਂ ਤੇ ਹੋਏਗਾ, ਸਿਨੇਮੇ ਘਰਾਂ 'ਚ ਹੋਏਗਾ। ਅਜੇ ਫਿਰ ਬੇਨਤੀ ਹੈ ਸਰਕਾਰ ਸਾਹਿਬ ਕਿ ਇਸ ਫਿਲਮ ਦੇ ਬਾਅਦ ਜਿੱਥੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਦੇ ਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਇਸ ਨੂੰ ਬੈਨ ਲਗਾਇਆ ਜਾਵੇ ਤੇ।
ਕਰ ਰਹੇ ਆ ਕਿ ਨਹੀਂ ਹਲੇ ਹੈ? ਕਰ ਲੈਣਾ।